ਅਨਰਾਗ ਦਲਾਲ ਮੁੰਡਾ ਆਜ਼ਾਦ ਉਮੀਦਵਾਰ ਵਜੋਂ ਜਿਹੜਾ ਖੜਿਆ ਉਹਨਾਂ ਨੇ ਐਨਐਸਯੂਆਈ ਜਿਹੜੀ ਕਾਂਗਰਸ ਦੀ ਹੈ ਹਨਾ ਜਿਹੜੀ ਭਾਜਪਾ ਦੀ ਹੈ ਜਿਹੜੀ ਅ ਅਕਾਲੀ ਦਲ ਦੀ ਸੋਈ ਤਾਂ ਚਲੋ ਬਹੁਤ ਸਮਾਂ ਹੋ ਗਿਆ ਸੋਈ ਵਾਲੇ ਤਾਂ ਐਸਯੂਆਈ ਇੱਕ ਹਿਸਾਬ ਦੀ ਆਪਾਂ ਕਹ ਲਈਏ ਬਹੁਤ ਪਿੱਛੇ ਚਲੇ ਗਏ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਕੈਂਡੀਡੇਟ ਸੀਗੇ ਜਾਂ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਸੀਗੇ ਉਹਨਾਂ ਚੋਂ ਨਹੀਂ ਜਿੱਤਿਆ ਆਜ਼ਾਦ ਉਮੀਦਵਾਰ ਦਲਾਲ ਜਿੱਤਿਆ ਹੋਇਆ ਕਿ ਐਨਐਸਯੂਆਈ ਨੇ ਕੈਂਡੀਡੇਟ ਆਫ ਦੀ ਮਰਜ਼ੀ ਦੇ ਖੜਾਤੇ ਸਕੰਦਰ ਬੋਰਾ ਤੁਸੀਂ ਸਾਰੇ ਜਿਹੜੇ ਯੂਨੀ ਪੜ੍ਹੇ ਹੋ ਉਹਨੂੰ ਯੂਨੀ ਵਾਰੇ ਪਤਾ ਜਾਣਦੇ ਹੋਵੋਗੇ ਸਕੰਦਰ ਬੋਰਾ ਚਲਦੀ ਪ੍ਰੈਸ ਕਾਨਫਰੰਸ 'ਚ ਉੱਠ ਕੇ ਆ ਗਿਆ ਵੀ ਕੈਂਡੀਡੇਟ ਤੁਸੀਂ ਜਿਹੜੇ ਸਟੂਡੈਂਟ ਆ ਉਹਨਾਂ ਦੇ ਮਨਮਰਜ਼ੀ ਦੇ ਨਹੀਂ ਦਿੱਤੇ ਤਾਂ ਸਕੰਦਰ ਬੋਰਾ ਨੇ ਫਿਰ ਆਜ਼ਾਦ ਉਮੀਦਵਾਰ ਜਿਹੜਾ ਅਨੁਰਾਗ ਦਲਾਲ ਮੁੰਡਾ ਇਹ ਖੜਾਇਆ ਇਹਦੀ ਸਪੋਰਟ ਕੀਤੀ ਇਸ ਧੜੇ ਦੇ ਹਨਾ ਸਕੰਦਰ ਬੋਰਾ ਦੇ ਧੜੇ ਨੇ ਤੇ ਅਨੁਰਾਗ ਦਲਾਲ ਵੱਡੀਆਂ-ਵੱਡੀਆਂ ਰਾਜਨੀਤਿਕ ਪਾਰਟੀਆਂ ਦੇ ਕੈਂਡੀਡੇਟ ਨੂੰ ਹਰਾ ਕੇ ਸਭ ਤੋਂ ਮੂਰੇ ਆ ਕੇ ਪ੍ਰਧਾਨ ਬਣ ਗਿਆ ਸਾਤਸਰੀਆ ਕਾਲ ਪੰਜਾਬੀਓ ਪੰਜਾਬੀਓ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਮੋਗੇ ਪੰਜਾਬੀਓ ਪੰਜਾਬ ਦੇ ਰਾਜਨੀਤਿਕ ਹਾਲਾਤ ਇਸ ਵੇਲੇ ਬਹੁਤ ਬੇहद ਮਾਦ ਭਾਗੇ ਨੇ ਪੰਜਾਬ ਕੋਲੇ ਜਿਹੜਾ ਵੀ ਅਸੀਂ ਲੀਡਰ ਚੁਣਿਆ ਕੋਈ ਵੀ ਪੰਜਾਬ ਦਾ ਨਹੀਂ ਹੋਇਆ ਪੰਜਾਬ ਨੂੰ ਹਰ ਇੱਕ ਨੇ ਧੋਖਾ ਦਿੱਤਾ ਜਦੋਂ ਦਾ ਪੰਜਾਬੀ ਸੂਬਾ ਬਣਿਆ ਹੈ ਪੰਜਾਬ ਥੱਲੇ ਵੱਲ ਨੂੰ ਗਿਆ ਹੈ ਆਪਦੇ ਘਰ ਪਰ ਇਹਨੇ ਲੀਡਰਾਂ ਨੇ ਅੱਜ ਤੱਕ ਪਰ ਪੰਜਾਬ ਦਾ ਕੋਈ ਨਹੀਂ ਹੋਇਆ ਜਿਵੇਂ ਪੰਜਾਬ ਨੂੰ ਮੁਗਲਾਂ ਨੇ ਲੁੱਟਿਆ ਹਨਾ ਗੋਰਿਆਂ ਨੇ ਲੁੱਟਿਆ ਉਵੇਂ ਹੀ ਸਾਡੇ ਅੱਜ ਦੇ ਲੀਡਰ ਲੁੱਟਣ ਤੇ ਹੋਏ ਨੇ ਪਰ ਪੰਜਾਬ ਦਾ ਕੋਈ ਨਹੀਂ ਹੋਇਆ ਹੁਣ ਮੈਂ ਗੱਲ ਕੀ ਕਰਨੀ ਹੈ ਕੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਸੀਗੇ ਸਟੂਡੈਂਟ ਕਾਉਂਸਲ ਦੀਆਂ ਤਾਂ ਉਹਦੇ ਵਿੱਚ ਅਨੁਰਾਗ ਦਲਾਲ ਮੁੰਡਾ ਆਜ਼ਾਦ ਉਮੀਦਵਾਰ ਉਹ ਜਿਹੜਾ ਪ੍ਰਧਾਨ ਬਣ ਗਿਆ ਸਭ ਤੋਂ ਮੂਰੇ ਆ ਗਿਆ ਹੁਣ ਯੂਨੀਵਰਸਿਟੀ ਵਾਲੇ ਜਿਹੜੇ ਸਟੂਡੈਂਟ ਨੇ ਉਹ ਪੜ੍ਹੇ ਲਿਖੇ ਵਿਦਿਆਰਥੀ ਨੇ ਉਹ ਪੰਜਾਬ ਦੇ ਲੋਕਾਂ ਨਾਲੋਂ ਸਿਆਣੇ ਹੋਗੇ ਹੁਣ ਸਿਆਣੇ ਕਿਉਂ ਹੋਗੇ ਉਹ ਮੈਂ ਗੱਲ ਦੱਸਣ ਲੱਗਿਆ ਅਨਰਾਗ ਦਲਾਲ ਮੁੰਡਾ ਆਜ਼ਾਦ ਉਮੀਦਵਾਰ ਵਜੋਂ ਜਿਹੜਾ ਖੜਿਆ ਉਹਨਾਂ ਨੇ ਐਨਐਸਯੂਆਈ ਜਿਹੜੀ ਕਾਂਗਰਸ ਦੀ ਹੈ ਹਨਾ ਜਿਹੜੀ ਭਾਜਪਾ ਦੀ ਹੈ ਜਿਹੜੀ ਅ ਅਕਾਲੀ ਦਲ ਦੀ ਸੋਈ ਤਾਂ ਚਲੋ ਬਹੁਤ ਸਮਾਂ ਹੋ ਗਿਆ ਸੋਈ ਵਾਲੇ ਤਾਂ ਐਸਵਾਈ ਇੱਕ ਹਿਸਾਬ ਦੀ ਆਪਾਂ ਕਹ ਲਈਏ ਬਹੁਤ ਪਿੱਛੇ ਚਲੇ ਗਏ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਕੈਂਡੀਡੇਟ ਸੀਗੇ ਜਾਂ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਸੀਗੇ ਉਹਨਾਂ ਚੋਂ ਨਹੀਂ ਜਿੱਤਿਆ ਆਜ਼ਾਦ ਉਮੀਦਵਾਰ ਦਲਾਲ ਜਿੱਤਿਆ ਹੋਇਆ ਕਿ ਐਨਐਸਯੂਆਈ ਨੇ ਕੈਂਡੀਡੇਟ ਆਫ ਦੀ ਮਰਜ਼ੀ ਦੇ ਖੜਾਤੇ ਸਕੰਦਰ ਬੋਰਾ ਤੁਸੀਂ ਸਾਰੇ ਜਿਹੜੇ ਯੂਨੀ ਪੜ੍ਹੇ ਹੋ ਉਹਨੂੰ ਯੂਨੀ ਵਾਰੇ ਪਤਾ ਜਾਣਦੇ ਹੋਵੋਗੇ ਸਕੰਦਰ ਬੋਰਾ ਚਲਦੀ ਪ੍ਰੈਸ ਕਾਨਫਰੰਸ 'ਚ ਉੱਠ ਕੇ ਆ ਗਿਆ ਵੀ ਕੈਂਡੀਡੇਟ ਤੁਸੀਂ ਜਿਹੜੇ ਸਟੂਡੈਂਟ ਆ ਉਹਨਾਂ ਦੇ ਮਨਮਰਜ਼ੀ ਦੇ ਨਹੀਂ ਦਿੱਤੇ ਤਾਂ ਸਕੰਦਰ ਬੋਰਾ ਨੇ ਫਿਰ ਆਜ਼ਾਦ ਉਮੀਦਵਾਰ ਜਿਹੜਾ ਅਨੁਰਾਗ ਦਲਾਲ ਮੁੰਡਾ ਇਹ ਖੜਾਇਆ ਇਹਦੀ ਸਪੋਰਟ ਕੀਤੀ ਇਸ ਧੜੇ ਦੇ ਹਨਾ ਸਕੰਦਰ ਬੋਰਾ ਦੇ ਧੜੇ ਨੇ ਤੇ ਅਨੁਰਾਗ ਦਲਾਲ ਵੱਡੀਆਂ-ਵੱਡੀਆਂ ਰਾਜਨੀਤਿਕ ਪਾਰਟੀਆਂ ਦੇ ਕੈਂਡੀਡੇਟ ਨੂੰ ਹਰਾ ਕੇ ਸਭ ਤੋਂ ਮੂਰੇ ਆ ਕੇ ਪ੍ਰਧਾਨ ਬਣ ਗਿਆ ਹੁਣ ਅਗਲੇ 1 ਸਾਲ ਦੇ ਵਿੱਚ ਸਟੂਡੈਂਟ ਜਿਹੜੀਆਂ ਵੋਟਾਂ ਦੇ ਵਿੱਚ ਹੀ ਪ੍ਰਧਾਨ ਬਣਿਆ ਕੀ ਬੱਚਿਆਂ ਦੇ ਹੱਕਾਂ ਲਈ ਕੀ ਬੋਲੂਗਾ ਕੀ ਕਰਨਗੇ ਉਹ ਬਾਅਦ ਦੀ ਗੱਲ ਹੈ ਗੱਲ ਕੀ ਹੈ ਲੋਕ ਸਮਝ ਦੇਖੋ ਕਿੰਨੇ ਗਏ ਸਾਡੇ ਵਿਦਿਆਰਥੀ ਉਹਨਾਂ ਨੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਜਿਹੜੇ ਆਗੂ ਸੀਗੇ ਜਾਂ ਉਹਨਾਂ ਵੱਲੋਂ ਜਿਹਨਾਂ ਨੂੰ ਟਿਕਟਾਂ ਮਿਲੀਆਂ ਸੀ ਚਾਹੇ ਐਨਐਸਜੂਆਈ ਆ ਚਾਹੇ ਭਾਜਪਾ ਦੀ ਕੋਈ ਜਿਹੜੀ ਸਟੂਡੈਂਟ ਕਾਉਂਸਲ ਤੇ ਬਣੀ ਹੋਈ ਹੈ ਪਾਰਟੀ ਜਾਂ ਫਿਰ ਹੋਰ ਕਿਸੇ ਪਾਰਟੀ ਦੀ ਬਣੀ ਹੈ ਚਾਹੇ ਆਮ ਆਦਮੀ ਵਾਲੀ ਹੈ ਹੈਨਾ ਸਾਰਿਆਂ ਨੂੰ ਹਰਾਤਾ ਅੰਰਾਗ ਦਰਾਲ ਜਿੱਤਿਆ ਹੁਣ ਜੇ ਵਿਦਿਆਰਥੀ ਜਿਹੜੇ ਯੂਨੀਵਰਸਿਟੀ ਪੜ੍ਹਦੇ ਨੇ ਪੰਜਾਬ ਯੂਨੀਵਰਸਿਟੀ ਉਹ ਸਮਝ ਸਕਦੇ ਨੇ ਵੀ ਸਾਨੂੰ ਉਹ ਬੰਦੇ ਮੂਰੇ ਲਿਆਉਣ ਪੈਣਗੇ ਜਿਹੜੇ ਸਾਡੀ ਗੱਲ ਕਰਨ ਜੇ ਉਹ ਸਮਝ ਸਕਦੇ ਨੇ ਪੰਜਾਬ ਦੇ ਲੋਕ ਕਿਉਂ ਨਹੀਂ ਅਸੀਂ ਕਿਉਂ ਅਕਾਲੀ ਦਲ ਕਾਂਗਰਸ ਭਾਜਪਾ ਆਮ ਆਦਮੀ ਕਿਉਂ ਪਾਰਟੀਆਂ ਦੇ ਅਸੀਂ ਚਿੱਟੇ ਮਾਰਨ ਤੇ ਲੱਗੇ ਹੋਇਆ ਸਾਨੂੰ ਪੰਜਾਬ ਦੇ ਵਿੱਚ ਅਜਿਹੇ ਬੰਦੇ ਮੂਰੇ ਲਿਆਉਣੇ ਪੈਣਗੇ ਅਜਿਹੇ ਬੰਦੇ ਲੱਭਣੇ ਪੈਣਗੇ ਜਿਹੜੇ ਆਜ਼ਾਦ ਤੌਰ ਤੇ ਜਿਹੜੇ ਸਾਨੂੰ ਲੱਗਦਾ ਇਹ ਪੰਜਾਬ ਦੀ ਗੱਲ ਕਰਦੇ ਨੇ ਜਿਨ੍ਹਾਂ ਦੇ ਜ਼ਹਿਨ ਚ ਪੰਜਾਬ ਆ ਜਿਨ੍ਹਾਂ ਦੇ ਢਿੱਡ ਚ ਪੰਜਾਬ ਆ ਜਿਨ੍ਹਾਂ ਦੇ ਦਿਲ ਚ ਪੰਜਾਬ ਆ ਜਿਹੜੇ ਸੱਚਮੁੱਚ ਪੰਜਾਬ ਦੇ ਰਾਖੇ ਨੇ ਪੰਜਾਬ ਦੀ ਗੱਲ ਕਰਦੇ ਨੇ ਉਹ ਬੰਦੇ ਚੁਣ ਕੇ ਮੂਰੇ ਲਿਆਓ ਪੰਜਾਬੀਓ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡੋ ਜੇ ਪੰਜਾਬ ਬਚਾਉਣਾ ਚਾਹੁੰਦੇ ਹੋ ਸੋ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਾਰੇ ਵਿਦਿਆਰਥੀਆਂ ਨੂੰ ਮੈਂ ਸਲੂਟ ਕਰਦਾ ਹਾਂ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਵੀ ਉਹਨਾਂ ਨੇ ਵੱਡੀਆਂ-ਵੱਡੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ ਉਹ ਦੂਜੇ ਤੀਜੇ ਚੌਥੇ ਪੰਜਵੇਂ ਸਥਾਨ ਤੇ ਰੱਖੇ ਅਤੇ ਪਹਿਲੇ ਤੇ ਮੁੰਡਾ ਅਨਰਾਗ ਦਲਾਲ ਜਿਹੜਾ ਆਜ਼ਾਦ ਕੈਂਡੀਡੇਟ ਸੀ ਉਹਨੂੰ ਲੈ ਕੇ ਆਏ ਸਕੰਦਰ ਮੋਰਾ ਵੀ ਜਿਹੜਾ ਕਾਂਗਰਸ ਦੀ ਜਲਦੀ ਪ੍ਰੈਸ ਕਾਨਫਰੰਸ ਛੱਡ ਕੇ ਆਇਆ ਉਹਨੂੰ ਵੀ ਆਪਣਾ ਸ਼ਾਬਾਸ਼ੀ ਦੇਣੀ ਬਣਦੀ ਹੈ ਸੋ ਉਮੀਦ ਕਰਦੇ ਹਾਂ ਤੁਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦੇ ਹੱਕਾਂ ਲਈ ਦੱਟ ਕੇ ਬੋਲੋਗੇ ਬਸ ਇਨੀ ਕੀ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਸਮਝਾਉਣੀ ਚਾਹੁੰਦਾ ਸੀ ਜਿਹੜੀਆਂ ਉੱਥੇ ਇਲੈਕਸ਼ਨ ਹੋਈਆਂ ਕੌਂਸਲ ਦੀਆਂ ਸਟੂਡੈਂਟ ਕੌਂਸਲ ਦੀਆਂ ਵੀ ਉਹਦੇ ਵਿੱਚ ਜੇ ਆਜ਼ਾਦ ਬੰਦੇ ਜਿੱਤ ਸਕਦੇ ਨੇ ਤਾਂ ਪੰਜਾਬ 'ਚ ਪੰਜਾਬ ਦੀ ਗੱਲ ਕਰਨ ਵਾਲੇ ਆਜ਼ਾਦ ਬੰਦੇ ਕਿਉਂ ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ